ਬੀਤੇ ਦਿਨੀਂ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦੇ ਵਿੱਚ ਵਿਧਾਇਕ ਬਲਕਾਰ ਸਿੰਘ ਸਿੱਧੂ ਦਾ ਪੁਤਲਾ ਫੂਕਿਆ ਗਿਆ। ਇਹ ਪੁਤਲਾ ਕਿਉਂ ਫੂਕਿਆ ਗਿਆ? ਇਹ ਜੋ ਤੁਸੀਂ ਵੀਡੀਓ ਵੇਖ ਰਹੇ ਹੋ, ਇਹ ਪਿੰਡ ਕਸਬਾ ਫੂਲ ਦੀ ਹੈ, ਫੂਲ ਟਾਊਨ ਦੀ ਹੈ, ਜਿੱਥੋਂ ਕਿ ਤਕਰੀਬਨ ਇੱਕ ਮਹੀਨਾ ਹੋ ਗਿਆ ਮੀਂਹ ਪਿਆ ਨਹੀਂ ਇੱਥੇ ਸਾਰੇ ਇਲਾਕੇ 'ਚ ਹੀ, ਰਾਮਪੁਰਾ ਸ਼ਹਿਰ ਅਤੇ ਰਾਮਪੁਰਾ ਫੂਲ ਖਾਸ ਕਰਕੇ। ਅਤੇ ਬਿਨਾਂ ਮੀਂਹ ਤੋਂ ਜਿਹੜਾ ਅਸੀਂ ਪਾਣੀ ਇਹ ਕਹਿ ਸਕਦੇ ਹਾਂ, ਜੋ ਬੱਚੇ ਆ ਤੁਸੀਂ ਵੇਖ ਰਹੇ ਹੋ, ਇਹ ਪਾਣੀ ਵਿੱਚ ਦੀ ਲੰਘ ਕੇ ਇਹਨਾਂ ਦੇ ਘਰਾਂ ਵਿੱਚ ਵੀ ਪਾਣੀ ਹੈ ਅਤੇ ਗਲੀਆਂ ਵਿੱਚ ਤਾਂ ਪਾਣੀ ਤੁਸੀਂ ਵੇਖ ਹੀ ਰਹੇ ਹੋ। ਇਹ ਗੰਦੇ ਪਾਣੀ ਵਿੱਚ ਦੀ ਪਿਛਲੇ 2-3 ਸਾਲ ਤੋਂ ਇਹ ਪੀੜਤ ਆ ਜਿਹੜੇ ਇੱਥੋਂ ਦੇ ਲੋਕ। ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਸੇ ਗਲੀ ਵਿੱਚ ਖੜ੍ਹ ਕੇ ਜਦੋਂ aam Aadmi party ਦੇ ਜਿਹੜੇ ਮੌਜੂਦਾ ਵਿਧਾਇਕ ਨੇ, ਉਦੋਂ ਉਮੀਦਵਾਰ ਸੀ, ਇਸੇ ਗਲੀ ਵਿੱਚ ਖੜ੍ਹ ਕੇ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਇਹ ਗਲੀਆਂ ਦੇ ਵਿੱਚ ਜਿਹੜਾ ਫਿਰਦਾ ਪਾਣੀ ਦਾ ਕੋਈ ਪ੍ਰਬੰਧ ਨਹੀਂ ਕੀਤਾ, ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਕੀਤਾ, ਉਹ ਅਸੀਂ ਸਰਕਾਰ ਬਣਦੇ ਸਾਰ ਕਰਾਂਗੇ। ਹੁਣ ਤੁਸੀਂ ਵੇਖ ਰਹੇ ਹੋ, 2.5 ਸਾਲ ਸਰਕਾਰ ਬਣੀ ਨੂੰ ਹੋ ਗਏ, ਅੱਧਾ ਸਮਾਂ ਲੰਘ ਗਿਆ, ਪਰ ਇਹਨਾਂ ਲੋਕਾਂ ਦੇ ਜਿਹੜੀ ਹਾਲਾਤ ਹੈ ਉਹ ਪਹਿਲਾਂ ਨਾਲੋਂ ਵੀ ਮਾੜੇ ਹੋ ਗਏ। ਇਸੇ ਕਾਰਨ ਇਹ ਲੋਕ ਗਰੀਬ ਲੋਕ ਹੈ, ਪਿਛਲੇ ਲੰਮੇ ਸਮੇਂ ਤੋਂ ਵਿਹੜੇ ਵਾਲੇ ਲੋਕ ਹੈ, ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹੈ, ਇਹਨਾਂ ਦੀ ਕੋਈ ਆਵਾਜ਼ ਨਹੀਂ ਸੁਣ ਰਿਹਾ। ਸਰਕਾਰੀ ਦਰਬਾਰੇ ਇਹਨਾਂ ਨੂੰ ਇਹਨਾਂ ਦੀ ਕੋਈ ਪੁੱਛ ਪ੍ਰਤੀਤ ਨਹੀਂ ਹੋਈ। ਅਖੀਰ ਇਹਨਾਂ ਨੇ ਪਹਿਲਾਂ ਧਰਨਾ ਲਾਇਆ, ਉਸ ਤੋਂ ਬਾਅਦ ਵਿਧਾਇਕ ਬਲਕਾਰ ਸਿੰਘ ਸਿੱਧੂ ਦਾ ਪੁਤਲਾ ਫੂਕਿਆ। ਅਤੇ ਜਦੋਂ ਅਸੀਂ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਗੱਲ ਕਰਨਾ ਚਾਹੁੰਦੇ ਹਾਂ ਤਾਂ ਉਹਨਾਂ ਦਾ ਇੱਥੋਂ ਤੱਕ ਨਗਰ ਕੌਂਸਲ ਰਾਮਪੁਰਾ ਫੂਲ ਦੇ ਵਿੱਚ ਇੰਨੀ ਸਿਆਸੀ ਦਖਲ ਅੰਦਾਜ਼ੀ ਹੈ ਕਿ ਉਹ aam Aadmi party ਦੇ ਚੰਦ ਕੁ ਜਿਹੜੇ ਗੁਰਗੇ ਆ ਉੱਥੇ ਬਹਿੰਦੇ ਆ, ਉਹਨਾਂ ਤੋਂ ਬਿਨਾਂ ਕਿਸੇ ਵੀ ਪੱਤਰਕਾਰ ਦਾ ਫੋਨ ਚੁੱਕਣਾ ਉਹ ਮੁਨਾਸਬ ਨਹੀਂ ਸਮਝਦੇ। ਜਿਹੜੇ ਲੋਕਾਂ ਦੀ ਗੱਲ ਕਰਦੇ ਆ ਪੱਤਰਕਾਰ, ਉਹਨਾਂ ਦਾ ਖਾਸ ਕਰਕੇ ਫੋਨ ਨਹੀਂ ਚੁੱਕਿਆ ਜਾਂਦਾ।
ਉਸ ਗਿਣਤੀ ਦੇ ਮੁਤਾਬਕ ਅਸੀਂ ਤੁੱਲ ਵੀ ਨਹੀਂ ਹੈਗੇ। ਜੇਕਰ ਐਸੇ ਸੰਘਰਸ਼ ਲਿਖੇ ਜਾਂ ਚੀਕਣੇ ਆ, ਪਰ ਇੰਨੀ ਕੁ ਗਿਣਤੀ ਦੇ ਨਾਲ ਅਸੀਂ ਜਿੱਤ ਨਹੀਂ ਸਕਦੇ ਇਹਨਾਂ ਨੂੰ।
ਇਹ ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਪਿੰਡ ਫੂਲ ਦੀਆਂ।
ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਈ ਵੱਡਾ ਤਿੱਖੇ ਮੋੜ ਤੇ ਸੰਘਰਸ਼ ਵੀ ਲਿਖਿਆ ਜਾ ਸਕਦਾ। 5-10 ਮੈਂਬਰੀ ਇਹਦੀ ਕਮੇਟੀ ਬਣਾ ਕੇ ਜਿਹੜੀ ਕਾਲ ਹੁੰਦੀ ਆ ਉਹਦੇ ਤੇ ਸਾਨੂੰ ਚੱਲਣਾ ਪਊਗਾ। ਜੇਕਰ ਅੱਜ ਇਹਨੂੰ ਅਸੀਂ ਤਾਹਾਂ ਚੜਾ ਕੇ ਮਗਰੋਂ ਪਿੱਛੇ ਪੈਰ ਖਿੱਚਣਾਗਾ, ਉਹ ਅੱਜ ਹੀ ਖਿੱਚਿਆ ਜਾਵੇ ਚੰਗਾ ਗਾ। ਕੱਲ੍ਹ ਨੂੰ 10 ਬੰਦੇ ਇਹ ਨਾ ਸਾਨੂੰ ਕਹਿਣ ਵੀ ਕੀ ਕਰ ਲਿਆ ਇਹਨਾਂ ਨੇ, ਠੀਕ ਆ, 2 ਦਿਨ 4 ਦਿਨ ਬੋਲ ਕੇ ਚੁੱਪ ਕਰ ਗਏ। ਅਸੀਂ ਸਾਰੇ ਆਪਣੇ ਭਰਾ ਮਜ਼ਦੂਰ ਨੇ, ਸਾਨੂੰ ਇਸ ਵੀ ਪਤਾ ਗਾ ਕਿ ਅਸੀਂ ਸਵੇਰ ਤੋਂ ਕੰਮ ਤੇ ਜਾਵਾਂਗੇ, ਸ਼ਾਮ ਨੂੰ ਸਾਡੇ ਚੁੱਲ੍ਹੇ ਚੱਲਦੇ ਆ। ਲੇਕਿਨ ਆਪਣੇ ਬੱਚਿਆਂ ਦੀ ਹੋਂਦ, ਆਪਣੀ ਹੋਂਦ ਬਣਾਉਣ ਵਾਸਤੇ ਸੰਘਰਸ਼ ਜਿਵੇਂ ਬਜ਼ੁਰਗਾਂ ਨੇ ਲੀਕੇ ਨੇ, ਲੜੇ ਨੇ, ਸਿਰ ਧੜ ਦੀਆਂ ਬਾਜ਼ੀਆਂ ਲਾ ਕੇ, ਉਵੇਂ ਹੀ ਸਾਨੂੰ ਇਹ ਸੰਘਰਸ਼ ਜਿਹੜਾ ਸਾਡੇ ਗਵਾੜ ਦੇ ਪਾਣੀ ਦਾ ਸੰਘਰਸ਼ ਲੜਨਾ ਪਊਗਾ।
ਆਉਣ ਵਾਲੇ ਸਾਡੇ ਹੀ ਕੁਝ ਬੰਦਿਆਂ ਨੇ ਜਿਹੜਾ ਇਹ ਪਾਣੀ ਦੀ ਸਮੱਸਿਆ ਕੀਤੀ ਹੈ, ਕਿਸੇ ਬਾਹਰਲੇ ਨੇ ਨਹੀਂ ਕੀਤੀ, ਸਾਡੇ ਗਵਾੜ ਦੇ ਬੰਦਿਆਂ ਨੇ ਕੀਤੀ ਆ। ਮੂਹਰੇ ਲਾ ਲਾ ਕੇ ਇੱਥੇ ਪਾਣੀ ਪਵਾਇਆ। ਹੋਰ ਜਿਹੜੇ ਛੱਪੜ ਆ, ਕੋਈ ਝੀਲ ਬਣਾਤੀ, ਕੋਈ ਕੁਛ ਬਣਾਤਾ, ਉਹਨਾਂ ਨੂੰ ਬੰਦ ਕਰਤਾ। ਸਾਡੇ ਵਿੱਚ ਸਾਰੇ ਪਿੰਡ ਦਾ ਪਾਣੀ ਸਾਡੇ ਛੱਪੜ ਦੇ ਵਿੱਚ ਆ ਗਿਆ। ਜੇਕਰ ਕੋਈ ਸਾਡਾ ਹੱਲ ਹੁੰਦਾ ਤਾਂ ਠੀਕ ਆ। ਪ੍ਰਸ਼ਾਸਨ ਨੂੰ ਅਸੀਂ ਉਸ ਦਿਨ ਵੀ ਮੈਂ ਸਿੱਧਾ ਐਸਡੀਐਮ ਨੂੰ ਕਿਹਾ ਸੀਗਾ ਤੇ ਨਹੀਂ, ਜਿੰਨੇ ਸਾਡੇ ਗਵਾੜ ਤੋਂ ਬਾਹਰ ਦੇ ਦੂਸਰੇ ਪਿੰਡ ਦਾ ਪਾਣੀ ਆ ਰਿਹਾ, ਜਿਹੜਾ ਪਿੰਡ ਦਾ ਆ ਰਿਹਾ ਆਪਣੇ ਗਵਾੜ 'ਚ, ਸਾਨੂੰ ਉਹ ਵੀ ਬੰਦ ਕਰਨਾ ਪੈ ਸਕਦਾਗਾ। ਸਾਨੂੰ ਕੱਲ੍ਹ ਨੂੰ ਰੋਡ ਵੀ ਜਾਮ ਕਰਨੀ ਪੈ ਸਕਦੀ ਹੈ, ਸਾਡੇ ਤੇ ਦੋ ਪਰਚੇ ਵੀ ਹੋ ਸਕਦੇ ਆ, ਕੁਝ ਵੀ ਹੋ ਸਕਦਾਗਾ। ਜੇ ਕੱਲ੍ਹ ਨੂੰ ਇਸ ਚੀਜ਼ ਤੋਂ ਤੁਸੀਂ ਡਰ ਕੇ ਪਿੱਛੇ ਹਟਣਾ ਤਾਂ ਉਹ ਅੱਜ ਹੀ ਹਟ ਜਾਓ ਤੇ ਜਾਂ ਗੁਰੂ ਨੂੰ ਸਮਰਪਿਤ ਹੋ ਕੇ ਸਮਝ ਲਓ ਵੀ ਸਾਡਾ ਰੋਮ ਰੋਮ ਇਸ ਮਸਲੇ ਦੇ ਵਿੱਚ ਅਸੀਂ ਆਪਣਾ ਲਾ ਦੇਵਾਂਗੇ, ਭਾਵੇਂ ਦੀ ਕੁਝ ਵੀ ਹੋਵਾਂਗੇ। ਜੇ ਇਹ ਚੀਜ਼ ਕਰ ਸਕਦੇ ਆ ਤੇ ਬਾਹਾਂ ਖੜੀਆਂ ਕਰਕੇ ਗੁਰੂ ਨੂੰ ਸਮਝ ਕੇ ਆਪਣਾ, ਠੀਕ ਆ, ਆਪਾਂ ਹੁਣ ਜੈਕਾਰਾ ਗਜਾਵਾਂਗੇ ਇਸੇ ਦੇ ਉੱਤੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਸ ਚੀਜ਼ ਦਾ ਮੈਂ ਤੁਹਾਨੂੰ ਯਤਨ ਕਰਾਉਣਾ ਪੈਂਦਾ, ਭਾਵੇਂ ਦੀ ਕੁਝ ਵੀ ਲੱਗ ਜੇ, ਇਸ ਪਾਣੀ ਦੇ ਮਸਲੇ ਦਾ ਹੱਲ ਕਰਵਾ ਕੇ ਛੱਡਾਂਗੇ, ਪਰ ਤੁਹਾਡਾ ਸਾਥ ਚਾਹੀਦਾ, ਮੈਂ ਇਕੱਲਾ ਕੁਝ ਵੀ ਨਹੀਂ ਕਰ ਸਕਦਾ। ਠੀਕ ਆ। ਜੇ ਕੱਲ ਨੂੰ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ, ਜੇ ਉਹ ਸਾਡੀ ਕੋਈ ਸੁਣਦੇ ਆ ਤਾਂ ਠੀਕ ਆ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਾਂ ਮੌੜਾ ਵਾਲਾ ਚੌਂਕ ਜਾਂ ਕੋਈ ਵੀ ਆ, ਉੱਥੇ ਤੁਹਾਡੀ ਇੱਕ ਸਹੂਲੀਅਤ ਇਕੱਠ ਦੇ ਰੂਪ ਦੇ ਵਿੱਚ ਆਪਾਂ ਜਾਣਾ, ਸਾਰੇ ਸਾਧਨਾਂ ਦਾ ਵੀ ਹੱਲ ਕਰਾਂਗੇ, ਟਰੈਕਟਰਾਂ ਟਰਾਲੀਆਂ ਦਾ ਜੋ ਵੀ ਕਰਨਾ ਪਿਆ ਉਹ ਸਾਰਾ ਕੁਝ ਕਰਾਂਗੇ। ਹੋਣਾ ਕੀ ਹੈ ਤੁਹਾਡੇ ਸਹਿਯੋਗ ਦੇ ਨਾਲ। ਜੇ ਮੈਂ ਤਾਂ ਸੋਚਣਾ ਹੋਵੇ, ਮੈਂ ਤਾਂ ਬਾਹਰ ਸੜਕ ਤੇ ਬੈਠਾਗਾ, ਠੀਕ ਆ ਨਾ, ਪਰ ਤੁਸੀਂ ਸਾਰੇ ਹੀ ਮੇਰੇ ਭੈਣ ਭਾਈ ਹੋਗੇ, ਮੈਨੂੰ ਤੁਹਾਡਾ ਦਰਦ ਮੇਰਾ ਦਰਦ ਸਾਰਾ ਇੱਕੋ ਹੀ ਹੈਗਾ। ਇਸ ਕਰਕੇ ਆਪਾਂ ਇਹ ਸੰਘਰਸ਼ ਜਿਹੜਾ ਲੜਨਾ, ਅਸੀਂ ਅੱਜ ਜਿਹੜੀਆਂ ਹੈਗੀਆਂ ਸਾਡੀ ਇਹ ਕਮੇਟੀ ਬਣੀ ਆ, ਪੰਜ ਸੱਤ ਬੰਦੇ ਮੋਹਰੇ ਆ, ਅਸੀਂ ਇਹਨਾਂ ਨੂੰ ਇਹ ਵੀ ਮੈਂ ਕਿਹਾ ਸੀਗਾ ਵੀ ਜਿੰਨੀਆਂ ਯੂਨੀਅਨਾਂ ਆਈਆਂ, ਯੂਨੀਅਨਾਂ, ਕਲੱਬ, ਸਾਰੀਆਂ ਸੰਸਥਾਵਾਂ ਪਿੰਡ ਦੀਆਂ ਨੂੰ ਮਿਲ ਕੇ ਇਹਦਾ ਜਿਹੜਾ ਕਿ ਕੱਲ ਨੂੰ ਇਹ ਨਾ ਕੋਈ ਕਹੇ ਵੀ, ਕਿਉਂਕਿ ਵੈਸੇ ਤਾਂ ਸਪੀਕਰ ਚੱਲਦੇ ਆ ਕਿ ਸਾਰਿਆਂ ਨੂੰ ਹੀ ਪਤਾ ਗਾ, ਧਰਨੇ ਲੱਗ ਚੱਕਿਆ ਵੀ ਕੀ ਮਸਲਾ ਹੋਇਆ, ਕਿਉਂਕਿ ਹਾਲੇ ਤੱਕ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੋਈ ਨਹੀਂ ਖੜਿਆ। ਜਦੋਂ ਕੋਈ ਇੱਥੋਂ ਦੇਖੋ, ਕਿਸੇ ਦਾ ਮੈਂ ਵਿਰੋਧੀ ਨਹੀਂ, ਕਿਸਾਨ ਜਥੇਬੰਦੀ ਦੀ ਕੋਈ ਇੱਥੋਂ ਮੀਟਿੰਗ ਹੁੰਦੀ ਆ ਜਾਂ ਕੋਈ ਆਵਾਜ਼ ਹੁੰਦੀ ਹੈ, ਇੱਥੋਂ ਸਪੀਕਰ 'ਚੋਂ ਅਨਾਉਂਸਮੈਂਟ ਵੀ ਹੁੰਦੀ ਜਾਂਦੀ ਆ। ਇੱਥੇ ਬਾਬਾ ਜੀ ਵੀ ਸੁਣਦੇ ਹੋਣਗੇ, ਪ੍ਰਧਾਨ ਜੀ ਵੀ ਖੜੇ ਆ। ਕੀ ਗੱਲ ਅੱਜ ਸਾਡੇ ਇਸ ਗਵਾੜ ਦੀ, ਮੈਂ ਕਿਸੇ ਦਾ ਕੋਈ ਵਿਰੋਧੀ ਨਹੀਂ ਹੈਗਾ, ਇਸ ਗਵਾੜ ਦਾ ਕੰਮ ਆ ਅਨਾਉਂਸਮੈਂਟ ਕਰਨ ਦੇ ਉੱਤੇ ਬਾਬਾ ਜੀ ਨੇ ਵੀ ਕਹਿੰਦਾ ਵੀ ਸਾਡੇ ਤੇ ਇਤਰਾਜ਼ ਆਉਂਦਾ, ਕੌਣ ਇਤਰਾਜ਼ ਕਰੂਗਾ? ਜਿਸ ਗਵਾੜ ਦਾ ਸਾਡਾ ਕੰਮ ਆ, ਅਸੀਂ ਉਸ ਦੀ ਅਨਾਉਂਸਮੈਂਟ ਨਹੀਂ ਕਰ ਰਹੇ ਤਾਂ ਹੋਰ ਕਿਹਦੀ ਕਰਾਂਗੇ?
ਜੇ ਕਿਸਾਨ ਜਥੇਬੰਦੀ ਆ ਕੇ ਇੱਥੇ ਅਨਾਉਂਸਮੈਂਟ ਕਰ ਸਕਦੀ ਆ, ਉਹਦੀ ਵੀ ਸਰਕਾਰ ਦੇ ਨਾਲ ਸਿੱਧੀ ਟਾਈ ਹੁੰਦੀ ਹੈਗੀ, ਸਾਡੀ ਵੀ ਸਰਕਾਰ ਨਾਲ ਹੈਗੀ। ਸਾਡਾ ਤਾਂ ਕਿਸੇ ਨਾਲ ਕੋਈ ਕਿਸੇ ਹੋਰ ਨਾਲ ਤਾਂ ਹੈ ਨਹੀਂਗਾ। ਇੱਥੋਂ ਦੀ ਬਾਬਾ ਜੀ ਦੇ ਪਰਿਵਾਰ ਨੇ ਵੀ ਲੰਘਣਾ, ਅਸੀਂ ਵੀ ਲੰਘਣਾ, ਸਾਰਿਆਂ ਨੇ ਲੰਘਣਾ, ਕਿਸਾਨਾਂ ਨੇ ਵੀ ਲੰਘਣਾ, ਮਜ਼ਦੂਰਾਂ ਨੇ ਵੀ ਲੰਘਣਾਗਾ। ਇਹ ਰਸਤਾ ਤਾਂ ਸਾਰਿਆਂ ਵਾਸਤੇ ਮੇਨ ਰਸਤਾ ਗਾ ਨਗਰ ਦਾ ਚੱਲ ਰਿਹਾ ਹੈਗਾ। ਇਸ ਚੀਜ਼ ਨੂੰ ਸਹੀ ਇੱਕ ਦੂਜੇ ਤੇ ਇਹ ਨਾ ਕਹੀਏ ਵੀ ਯਾਰ ਫਲਾਣਾ ਐ ਕਰੂਗਾ ਜਾਂ ਉਹ ਮੂਹਰੇ ਲੱਗਿਆ, ਅਸੀਂ ਮੂਹਰੇ ਲੱਗਿਆ। ਇਹਦੇ ਵਿੱਚ ਕੋਈ ਮੂਹਰੇ ਨਹੀਂ ਲੱਗਿਆ, ਸਾਰੇ ਇੱਕ ਦੂਜੇ ਦੇ ਮਗਰ ਮੂਹਰੇ ਚੱਲ ਰਹੇ ਆ। ਇਹਦਾ ਕੋਈ ਇੱਕ ਆਗੂ ਨਹੀਂ ਹੈਗਾ, ਠੀਕ ਆ? ਪੰਜ ਸੱਤ ਬੰਦਿਆਂ ਦੀ ਇੱਕ ਮੂਹਰੇ ਮਿਲਣ ਵਾਸਤੇ ਜ਼ਰੂਰ ਅਸੀਂ ਕਮੇਟੀ ਬਣਾਈ ਹੈ। ਕੋਈ ਸਾਡਾ ਪ੍ਰਧਾਨ ਨਹੀਂ, ਕੋਈ ਕੁਝ ਨਹੀਂ ਹੈਗਾ। ਇਹ ਇੱਕ ਸਿਰਫ ਆਪਾਂ ਮਸਲੇ ਦੇ ਵਿੱਚ ਹੀ ਹੱਲ ਆ। ਜੇਕਰ ਕੋਈ ਵੀ ਬੰਦਾ ਮੂਹਰੇ ਇਸ ਚੀਜ਼ ਨੂੰ ਸਾਡੇ ਨਾਲ ਚੱਲਣਾ ਚਾਹੁੰਦਾ, ਸਾਨੂੰ ਸਾਰਿਆਂ ਨੂੰ ਹੀ ਸਾਡਾ ਖੁੱਲ੍ਹਾ ਸੱਦਾ ਗਾ, ਆ ਕੇ ਸਾਡੀ ਹੈਲਪ ਕਰੇ ਔਰ ਸਾਡਾ ਦਰਦ ਸੁਣੇ, ਸਾਡੇ ਨਾਲ ਚੱਲੇ, ਉਹੀ ਸਾਡਾ ਗਾ। ਜਿਹੜਾ ਸਾਡੇ ਨਾਲ ਤੁਰਦਾ ਨਹੀਂ, ਉਹ ਸਾਡਾ ਕੋਈ ਨਹੀਂ ਹੈਗਾ। ਠੀਕ ਆ ਜੀ, ਧੰਨਵਾਦ। ਕਈਆਂ ਨੂੰ ਸਾਡੀਆਂ ਗੱਲਾਂ ਥੋੜ੍ਹੀਆਂ ਜਿਹੀਆਂ ਕੌੜੀਆਂ ਵੀ ਲੱਗ ਜਾਂਦੀਆਂ ਤੇ ਸਾਰਿਆਂ ਦਾ ਪਹੁੰਚਣ ਵਾਲਿਆਂ ਦਾ ਧੰਨਵਾਦ, ਜਿਹੜੇ ਰਹਿ ਗਏ ਉਹ ਵੀ ਪਹੁੰਚ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।